ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ। ਔਰ ਮੈਨੂੰ ਲੱਗਦਾ ਮੈਂ ਪੱਤਰਕਾਰਾਂ ਚੋਂ ਇਕੱਲੀ ਕੁੜੀ ਆ ਇੱਥੇ ਜਿਹੜੀ ਆਪਦੇ ਭਾਈਚਾਰੇ ਦੇ ਹੱਕ 'ਚ ਆਈ ਆ, ਕਿਉਂਕਿ ਸਾਡੇ ਵਾਲੇ ਏਰੀਏ 'ਚੋਂ ਇੰਨਾ ਕੋਈ ਹੈ ਹੀ ਨਹੀਂ ਕੁੜੀਆਂ ਵੱਲ ਵੀ ਕੁੜੀਆਂ ਪੱਤਰਕਾਰ ਹੋ ਸਕਦੀਆਂ ਨੇ। ਬਾਈ ਰਣਜੀਤ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ, ਕਿਉਂਕਿ ਬਾਈ ਰਣਜੀਤ ਆਪਣੇ ਘਰੇ ਵੀ ਜਾਂਦਾ ਰਿਹਾ ਜਦੋਂ ਮੇਰੇ ਤੇ ਇੱਕ ਝੂਠਾ ਪਰਚਾ ਦਰਜ ਹੋਇਆ ਸੀ। ਮੇਰੀ ਇਹਨੇ ਡਟ ਕੇ ਸਪੋਰਟ ਵੀ ਕੀਤੀ ਹੈ। ਮੈਂ ਬਹੁਤਾ ਆਪਦੇ ਵਾਲੇ ਮਸਲੇ ਨੂੰ ਖਿੱਚਣਾ ਨਹੀਂ, ਕਿਉਂਕਿ ਇੱਥੇ ਉਹੀ ਜਥੇਬੰਦੀ ਬੈਠੀ ਹੋਈ ਆ, ਸੋ ਮੈਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਉਸ ਬਾਰੇ ਨਹੀਂ ਬੋਲਣਾ ਚਾਹੁੰਦੀ। ਬਾਈ ਦੀ ਜਿਹੜੀ ਕੁੱਟਮਾਰ ਹੋਈ ਆ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ। ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਵੀ ਪੱਤਰਕਾਰਾਂ ਤੇ ਹਮਲਾ ਹੋਇਆ। ਸਾਰਿਆਂ ਨੇ ਇੱਕ ਇੱਕ ਕਰਕੇ ਗਿਣਾ ਤੇ, ਜੇ ਮੈਂ ਗਿਣਾਉਂਗੀ ਕੋਈ ਜ਼ਿਆਦਾ ਨਹੀਂ ਹੋ ਜਾਊਗਾ, ਪਰ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਹੋ ਜਿਹੀ ਨਿਕੰਮੀ ਸਰਕਾਰ ਆਈ ਹੈ ਜਿਹੜੀ ਆਪ ਕਹਿੰਦੀ ਹੁੰਦੀ ਸੀ ਵੀ ਆ ਬੋਲਣਾ ਤੇ ਸਾਰਿਆਂ ਦੀ ਆਜ਼ਾਦੀ ਹੈ, ਕਿਸੇ ਨੂੰ ਵੀ ਕੋਈ ਵੀ ਸਵਾਲ ਕਰਨਾ ਗੁਨਾਹ ਨਹੀਂ ਆ, ਸਾਡਾ ਕੰਮ ਵਿਚਾਰਾਂ ਨਾਲ ਲੜਨਾ ਹੈ ਤੇ ਅਸੀਂ ਜਿੰਨਾ ਮਰਜ਼ੀ ਸਾਡੇ ਨਾਲ ਡਿਬੇਟ ਕਰੋ, ਭਲਾਂ ਦੀ ਆਥਣ ਤੱਕ ਕਰੋ, ਮੈਂ ਸ਼ਰਤ ਲਾਉਣੀ ਆ ਜੇ ਬਾਈ ਰਣਜੀਤ ਤੋਂ ਜਿੱਤ ਜਾਂਦੇ ਹੋ, ਕਦੇ ਵੀ ਨਹੀਂ ਜਿੱਤ ਸਕਦੇ ਸੀ। ਹੁਣ ਜੇ ਤੁਸੀਂ ਪੰਦਰਾਂ ਵੀਹ ਬੰਦੇ ਉੱਠ ਕੇ ਇੱਕ ਜਾਣੇ ਨੂੰ ਘੇਰੋਗੇ ਤੇ ਉਹਦੀ ਕੁੱਟਮਾਰ ਕਰੋਗੇ, ਤੇ ਮੈਂ ਨਹੀਂ ਕਹਿੰਦੀ ਵੀ ਕੋਈ ਵੀ ਜਿੱਤ ਸਕਦਾ। ਹਾਂ, ਪਹਿਲਾਂ ਕਹਿ ਦਿਆ ਕਰੋ ਵੀ ਭਾਈ ਅਸੀਂ ਰਣਜੀਤ ਘੇਰਨਾ ਤੇ ਅਸੀਂ ਨਾ ਅੱਗੇ ਤੇ ਤੁਸੀਂ ਸਾਡਾ ਨਾਂ ਵਟਾ ਦਿਓ, ਫਿਰ ਅਸੀਂ ਤੁਹਾਨੂੰ ਦੱਸੀਏ ਵੀ ਪੱਤਰਕਾਰ ਘੇਰ ਕੇ ਕੁੱਟੀ ਦੇ ਕਿਵੇਂ ਹੁੰਦੇ ਆ। ਜਿਹੜਾ ਆਹ ਤੁਸੀਂ ਕੰਮ ਚਲਾਇਆ ਨਾ ਚੋਰੀ ਚੱਪੇ, ਇੱਕ ਜਾਣੇ ਨੂੰ ਘੇਰ ਲਿਆ, ਸਿੱਟ ਲਿਆ, ਕੁੱਟ ਲਿਆ, ਚਲੋ ਜੀ ਇਹਨੇ ਕੀ ਕਰ ਦੇਣਾ, ਅਸੀਂ ਤੁਹਾਡੀਆਂ ਜੜ੍ਹਾਂ ਹਿਲਾ ਦਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਆਹੀ ਦੌਰ ਰੱਖਿਆ ਤੁਸੀਂ ਆਪ ਬੋਲਣ ਜੋਗੇ ਰਹਿ ਜਾਓਗੇ। ਤੁਹਾਡੀ ਵੀ ਸਰਕਾਰ ਦੋ ਹਜ਼ਾਰ ਸਤਾਈ 'ਚ ਨਹੀਂ ਬਣਨੀ। ਤੁਸੀਂ ਉਹਨਾਂ ਨਾਲ ਆਡੇ ਲਾਓ ਜਿੱਥੇ ਤੁਹਾਡਾ ਹੱਕ ਬਣਦਾ। ਸਾਡੇ ਨਾਲ ਕੀ ਲੜਾਈ ਹੈ? ਸਾਡੇ ਨਾਲ ਕਾਹਦੀ ਲੜਾਈ ਹੈ? ਕੁੱਟਮਾਰ ਕਿਉਂ ਕੀਤੀ, ਸਵਾਲ ਇਹ ਹੈ। ਚਲੋ ਉਹਨੇ ਕੋਈ ਕਵਰੇਜ ਗਲਤ ਕੀਤੀ ਸੀ, ਸਾਨੂੰ ਦਿਖਾਓ। ਇੱਕ ਨਵਾਂ ਇਹਨਾਂ ਨੇ ਖੇਖਣ ਫੜਿਆ, ਝੂਠਾ ਐਸਸੀ ਐਸਟੀ ਐਕਟ ਲਾਵਾਂਗੇ। ਕੀ ਗੱਲ ਭਾਈ, ਕੀ ਗੱਲ ਭਾਈ? ਮੈਂ ਫਿਰ ਇਸੇ ਕਰਕੇ ਕਹਿਣੀ ਹੁੰਨੀ ਆ ਵੀ ਭਾਈ ਚੰਗੀ ਤਰ੍ਹਾਂ ਸੋਧ ਕਰਨੀ ਚਾਹੀਦੀ ਹੈ ਇਸ ਕਾਨੂੰਨ 'ਚ। ਜਦੋਂ ਡਰਾਵਾ ਦਿੰਦੇ ਆ, ਇਹੀ ਡਰਾਵਾ ਦਿੰਦੇ ਆ। ਕੀ ਗੱਲ? ਤੁਸੀਂ ਇੱਕ ਵੀਡੀਓ ਪੇਸ਼ ਕਰੋ ਜਿੱਥੇ ਇਹਨਾਂ ਨੇ ਕੋਈ ਜਾਤੀ ਸੂਚਕ ਸ਼ਬਦ ਬੋਲੇ ਹੋਣਗੇ, ਅਸੀਂ ਆਪ ਜਾ ਕੇ ਇਹਨਾਂ ਨੂੰ ਥਾਣੇ ਛੱਡ ਕੇ ਆਵਾਂਗੇ। ਇੰਨੀਆਂ ਕੁ ਗੱਲਾਂ ਕਰਦੀ ਹੋਈ ਮੈਂ ਖਿਮਾ ਦੀ ਇਜਾਜ਼ਤ ਹਾਂ। ਧੰਨਵਾਦ।